ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਤੇ ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ।
ਤੇ ਗਰਮੀਆਂ ਦਾ ਆਨੰਦ ਮਾਣਨ ਡਏ ਹੋਣਗੇ।
ਸਹੀ।
ਤੇ ਵੇਖੋ ਜੀ, ਤੁਹਾਨੂੰ ਕੁਝ ਚਿਹਰੇ ਵੇਖਣ ਤੇ ਕੁਝ ਨਹੀਂ ਵੇਖਣ ਡਏ, ਕਿਉਂਕਿ ਸਾਰੇ ਜਾਣੇ ਛੁੱਟੀਆਂ ਦਾ ਆਨੰਦ ਮਾਣਨ ਗਏ ਆ। ਤੇ ਸਾਡਾ ਬਹੁਤ ਜ਼ਰੂਰੀ ਸੀ ਅੱਜ ਗੱਲ ਕਰਨਾ ਤੁਹਾਡੇ ਨਾਲ, ਕਿਉਂਕਿ ਇੱਕ ਦੋ ਹਫ਼ਤਿਆਂ ਤੋਂ ਆਪਾਂ ਲਾਈਵ ਨਹੀਂ ਹੋਏ। ਸੌਰੀ ਜੀ।
2 ਹਫ਼ਤੇ।
ਉਹਦੀ ਵਜ੍ਹਾ ਇਹ ਕਿ ਗਰਮੀ ਬਹੁਤ ਸੀ ਤੇ ਆਪਾਂ ਸੀੜੀਆਂ 'ਚ ਹੀ ਬਹਿ ਕੇ ਹੁੰਨੇ ਆ ਲਾਈਵ। ਤੇ ਅੱਜ ਦੀ ਜਿਹੜੀ ਗੱਲ ਹੈ ਤੁਹਾਡੇ ਨਾਲ ਕਿਰਨ ਕਹੇਗੀ ਕੀ ਗੱਲ ਹੈ।
ਚਲੋ ਜੀ, ਅੱਜ ਆਪਾਂ ਇਸ ਕਰਕੇ ਕੀ ਕਹਿੰਦੇ ਆ ਵਲੌਗ ਦੁਬਾਰਾ ਬਣਾਉਂਦੇ ਆ ਕਿ ਪਤਾ ਨਹੀਂ ਕਿਹੜਾ ਬੇਵਕੂਫ ਆ ਜਿਹਦਾ ਇੰਸਟਾਗ੍ਰਾਮ ਦੇ ਉੱਤੇ ਕਮੈਂਟ ਆਇਆ, ਸੁੱਖਾ ਜੀ ਕਰਕੇ 7 ਫੋਲੋਅਰਸ ਨੇ, ਤੇ ਕਮੈਂਟ ਆਇਆ ਵਾ, ਬੇਸ਼ਰਮ ਲੋਕ, ਖੁਦ ਦਾ ਚੈਨਲ ਚੱਲਦਾ ਨਹੀਂ ਤੇ ਮੈਂਬਰ ਖਿੱਚਣ ਨੂੰ ਫਿਰਦੇ, ਸ਼ਰਮ ਕਰੋ, ਥੂ ਤੁਹਾਡੇ ਵਰਗਿਆਂ ਤੇ। ਪਹਿਲੀ ਗੱਲ ਆ, ਆਪਾਂ ਕਿਹੜੀ ਬੇਸ਼ਰਮੀ ਕੀਤੀ ਕਿ ਤੁਸੀਂ ਜਿਹੜੇ ਸਾਨੂੰ ਬੇਸ਼ਰਮ ਕਹਿੰਦੇ ਜੇ? ਸਾਡੇ ਤੁਸੀਂ ਚੈਨਲ ਦੇ ਉੱਤੇ ਜਾਂਦੇ ਜੇ, ਬੜੇ ਵਧੀਆ ਸਾਰੇ ਚੁੰਨੀਆਂ ਲੈ ਕੇ ਰੱਖਦੇ, ਬੜੇ ਵਧੀਆ ਤਰ੍ਹਾਂ ਸਾਰੇ ਪਰਫਾਰਮ ਕਰਦੇ ਆ। ਬੇਸ਼ਰਮੀ ਵਾਲੀ ਉਹ 'ਚ ਕਿਸੇ ਨੂੰ ਕੋਈ ਗੱਲ ਨਹੀਂ ਲੱਗਦੀ। ਸੈਕਿੰਡ ਗੱਲ ਤੁਸੀਂ ਕਹੀ ਆ ਕਿ ਸਾਡਾ ਚੈਨਲ ਨਹੀਂ ਚੱਲਦਾ। ਜੇ ਤੇ ਸਾਡਾ ਚੈਨਲ ਨਹੀਂ ਚੱਲਦਾ, ਫਿਰ ਸਾਡੇ ਜਿਹੜੇ 50,000 ਸਬਸਕ੍ਰਾਈਬਰ ਕਿਵੇਂ ਹੋ ਗਏ? ਜਿਹੜੇ ਸਾਡੇ ਸਬਸਕ੍ਰਾਈਬਰ ਆ, ਉਹ ਸਾਨੂੰ ਬਹੁਤ ਪਿਆਰ ਕਰਦੇ ਆ ਤੇ ਬੜੇ ਵਧੀਆ ਤਰੀਕੇ ਨਾਲ ਸਾਨੂੰ ਵੇਖਦੇ ਆ ਤੇ ਬੈਸਟ ਵਿਸ਼ਿਜ਼ ਵੀ ਦਿੰਦੇ ਆ। ਤੇ ਤੀਸਰੀ ਗੱਲ ਕਿ ਤੁਸੀਂ ਮੈਂਬਰ ਖਿੱਚਦੇ ਜੇ, ਨਾ ਆਪਾਂ ਪਹਿਲਾਂ ਕਿਸੇ ਮੈਂਬਰ ਨੂੰ ਬੁਲਾਇਆ, ਨਾ ਹੁਣ ਆਪਾਂ ਬੁਲਾਇਆ ਵਾ।
ਤੇ ਨਾ ਗਾਂਹ ਬੁਲਾਣਾ ਹੈ, ਤੇ ਨਾ ਗਾਂਹ ਬੁਲਾਣਾ ਹੈਗਾ। ਤੁਸੀਂ ਇੰਨਾ ਧਿਆਨ ਜੋ ਸਾਡੇ ਵੱਲ ਰੱਖਦੇ ਜੇ, ਤੇ ਕੀ ਇਹ ਸੁੱਖਾ ਜੇ?
ਹਾਂ, ਸੁੱਖਿਆ।
ਹਾਂ, ਸੁੱਖਾ ਜੀ, ਤੁਸੀਂ ਆਪਣੇ ਚੈਨਲ ਵੱਲ ਧਿਆਨ ਦਵੋ। 7 ਸਬਸਕ੍ਰਾਈਬਰ ਆ, I think ਤੁਹਾਨੂੰ ਡੋਜ਼ ਦੀ ਜ਼ਰੂਰਤ ਹੈਗੀ ਆ ਕਿ ਤੁਸੀਂ ਆਪਣੀ ਦਵਾਈ ਦਵਾਈ ਲਓ। ਕਿ ਮੈਨੂੰ ਲੱਗਦਾ ਕਿ ਤੁਸੀਂ ਆਪਣਾ ਚੈਨਲ ਜਿਹੜਾ ਨਾ, ਆਪਣੇ ਚੈਨਲ ਦਾ ਵਲੋਗ ਖੁਦ ਹੀ ਬਣਾਉਣਾ ਸੀ, ਉਹ ਤੁਹਾਨੂੰ ਭੁੱਲ ਗਿਆ ਚੇਤਾ, ਤੇ ਤੁਸੀਂ ਇੱਧਰ ਬਣਾਉਣਾ ਸ਼ੁਰੂ ਕਰਤਾ।
ਉਹ ਚੁੱਪ ਕਰਵਾਉਣ ਡਈ, 7 ਤੇ ਫੋਲੋਅਰਸ ਆ ਅਗਲੇ ਦੇ, ਐਵੇਂ ਸਾਡੇ ਚੈਨਲ ਤੇ ਕਮੈਂਟ ਕਰਨ ਦੇ ਆਪਣੀ ਫੇਮ ਲੈਣ ਨੂੰ।
ਹਾਂ।
ਪੱਲੇ ਕੱਖ ਹੈ ਨਹੀਂ ਇਹਦੇ।
ਇਹ ਵੀ ਗੱਲ ਤੇਰੀ ਸਹੀ ਆ।
ਬਿਲਕੁਲ ਜੀ, ਨਾਲੇ ਤੁਹਾਨੂੰ ਕੀ ਪਤਾ ਸਾਡੀ ਲੜਾਈ ਹੋਈ ਆ, ਸਾਡਾ ਸੌਰਟ ਆਊਟ ਹੋ ਗਿਆ, ਆਪਾਂ ਉਹਨੂੰ ਬੁਲਾਨੇ ਆ, ਨਹੀਂ ਬੁਲਾਨੇ, ਸੱਚਾਈ ਦਾ ਤੁਹਾਨੂੰ ਪਤਾ ਨਹੀਂ ਆ ਕਿ ਹਜੇ ਕੀ ਪਤਾ ਸਾਡੀ ਉਹਨਾਂ ਨਾਲ ਗੱਲ ਹੁੰਦੀ ਆ।
ਇੱਕ ਮਿੰਟ ਕਰਨ।
ਕੀ ਪਤਾ ਹੁੰਦੀ ਵੀ ਹੋਵੇ, ਨਾ ਵੀ ਹੁੰਦੀ ਹੋਵੇ।
ਇੱਕ ਮਿੰਟ, ਸੌਰੀ। ਇਹਦੇ ਨਾਲ ਤੁਹਾਨੂੰ ਕੀ ਆ? ਸਾਡੀ ਤੁਹਾਨੂੰ ਪਤਾ ਲੜਾਈ ਹੋਈ ਆ? ਤੁਹਾਨੂੰ ਪਤਾ ਸਾਡੀ ਸੁਲ੍ਹਾ ਹੋ ਗਈ ਆ? ਤੁਹਾਨੂੰ ਪਤਾ ਸਾਡੀਆਂ ਕੋਲੀਆਂ ਇੱਕ ਦੂਜੇ ਨਾਲ ਵਟਾਈਆਂ ਜਾਂਦੀਆਂ? ਤੁਹਾਨੂੰ ਕੀ ਸਾਡੇ ਬਾਰੇ ਪਤਾ? ਤੇ ਤੁਸੀਂ ਖੁਦ ਹੀ ਡਿਸੀਜਨ ਆਪਣਾ ਲਈ ਜਾਂਦੇ ਜੇ।
ਸਹੀ ਕਿਹਾ। ਇਹੋ ਹੀ ਤੁਸੀਂ ਕਮੈਂਟ ਉਹਨਾਂ ਦੇ ਚੈਨਲ ਤੇ ਵੀ ਪਾਓ, ਕੀ ਪਤਾ ਤੁਹਾਨੂੰ ਉਹਨਾਂ ਦਾ ਵੀ ਜਵਾਬ ਆ ਜਾਵੇ।
ਅੱਛਾ, ਕਈ ਮੈਂ ਬੜੇ ਵੇਖੇ ਆ, ਕੀ ਕਰਦੇ ਨੇ, ਮੈਂ ਚਲੋ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੀ, ਨਾ ਹੀ ਮੈਂ ਕਦੀ ਲਿਆ। ਕੁਝ ਲੋਕ ਐਸੇ ਬਿਮਾਰੀ ਪੈਣੇ ਹੈਗੇ ਵਿੱਚ, ਇੱਕ ਪਾਸੇ ਕਿਸੇ ਚੈਨਲ ਤੇ ਕਮੈਂਟ ਕਰਨਗੇ, ਦੂਜੇ ਪਾਸੇ ਉਹੀ ਕਮੈਂਟ ਫੇਰ ਇੱਧਰ ਕਰਨਗੇ।
ਉਹੀ ਸਬਸਕ੍ਰਾਈਬਰ ਕਮੈਂਟ ਸਾਡੇ ਚੈਨਲ ਤੇ ਕਰ ਦੇਗਾ।
ਕੋਈ ਕਿਸੇ ਦੇ ਕਮੈਂਟ ਕਰਦੇ।
ਲੜਾਈ ਤੇ ਤੁਸੀਂ ਆਪ ਹੀ ਪਾਉਂਦੇ ਜੇ, ਤੁਸੀਂ ਜਿਵੇਂ ਸਵਾਦ ਲੈਂਦੇ ਨਾ ਤੁਹਾਡੇ ਵਰਗੇ ਕਈ ਲੋਕ, ਇਹ ਨਾ ਕਰਨਾ ਬੰਦ ਕਰ ਦਿਓ, ਇਹ ਬਹੁਤੀ ਵਧੀਆ ਗੱਲ ਨਹੀਂ ਹੈਗੀ।
ਇਹ ਜਿਹੜੀ ਗੱਲ ਕਹਿਣ ਡੇ ਨਾ, ਇਹੜਾ ਆਈਡੀਆ ਸੁੱਖਾ ਜੀ, ਜਿਨ੍ਹਾਂ ਨੇ ਆਪਣੇ ਨਾਮ ਮਗਰ ਆਪ ਹੀ ਜੀ ਲਾਇਆ ਹੈ, I think ਸ਼ਾਇਦ ਉਹਨੂੰ ਲੱਗਦਾ ਕੋਈ ਹੋਰ ਜੀ ਕਹਿਣ ਵਾਲਾ ਹੈ ਨਹੀਂ। ਠੀਕ ਹੈ, ਇਹ ਗੱਲ ਮੈਂ ਬਾਕੀ ਆਪਣੀ ਪੂਰੀ ਫੈਮਿਲੀ ਨੂੰ ਕਰਨੀ ਆ, ਉਹਨਾਂ ਵਾਸਤੇ ਨਹੀਂ ਹੈਗੇ, ਇਹ ਸਿਰਫ ਜੀ ਵਾਸਤੇ ਆ, ਸੁੱਖਾ ਜੀ ਵਾਸਤੇ ਆ। ਧੰਨਵਾਦ ਤੁਹਾਡਾ। ਇਹੋ ਜੀਆਂ ਗੱਲਾਂ ਨਾ ਕਰਿਆ ਕਰੋ, ਨਾ ਸਵਾਦ ਲਿਆ ਕਰੋ, ਇਹ ਗੱਲਾਂ ਬੇਵਕੂਫੀ ਵਾਲੀਆਂ ਹੁੰਦੀਆਂ ਜੇ। ਐ ਵੀ ਖਾਮਖਾਈ ਕਿਸੇ ਨੂੰ ਲੜਾ ਦੇਣਾ, ਕਿਸੇ ਦਾ ਝਗੜਾ ਕਰਵਾ ਦੇਣਾ, ਕੀ ਮਤਲਬ ਤੁਹਾਡਾ? ਇਹੋ ਜੀਆਂ ਗੱਲਾਂ। ਜਿਹੜੀ ਦੂਜੀ ਗੱਲ, ਜਿਹੜੀ ਗੱਲ ਕਮੈਂਟਾਂ ਜਰੀਏ ਤੁਸੀਂ ਸਾਡੇ ਕੋਲ ਕਢਵਾਉਣਾ ਚਾਹੁੰਦੇ ਜੇ ਨਾ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਉਹ ਗੱਲ ਆਪਾਂ ਨਹੀਂ ਕੱਢਣੀ। ਇੱਕ ਤੁਹਾਨੂੰ ਹੋਰ ਗੱਲ ਦੱਸੀਏ, ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਨਾ, ਉਹ ਆਪਣੇ ਘਰ ਦੀਆਂ ਗੱਲਾਂ ਢੱਕ ਕੇ ਰੱਖਦੇ, ਨਾ ਕਿ ਦੁਨੀਆ ਅੱਗੇ ਉਛਾਲਦੇ ਆ। ਇਹ ਤੁਸੀਂ ਸੁੱਖੇ ਜੀ ਬੇਵਕੂਫ ਜੇ, ਜਿਹੜੀਆਂ ਗੱਲਾਂ ਇਸ ਤਰ੍ਹਾਂ ਦੀਆਂ ਕਰਨ ਡੇ ਜੇ, ਬਾਕੀ ਕੋਈ ਨਹੀਂ ਕਰਦਾ ਹੈਗਾ। ਭੈਣ ਜੀ, ਤੁਸੀਂ ਕੀ ਚਾਨਣਾ ਪਾਓਗੇ ਥੋੜਾ ਜਿਹਾ ਸੁੱਖੇ ਜੀ ਬਾਰੇ?
ਸੁੱਖੇ ਜੀ, ਮੈਂ ਤੇ ਇਹਨਾਂ ਨੂੰ ਇਹ ਕਹਿੰਦਾ ਕਿ ਦੂਸਰੇ ਦੀ ਲੜਾਈਆਂ 'ਚ ਇੰਟਰਫੇਅਰ ਕਿਉਂ ਕਰਦੇ ਹੋ ਤੁਸੀਂ? ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ। ਤੁਸੀਂ ਕਰਦੇ ਪਏ ਹੋ, ਤੂੰ ਲੜਾਈ ਪਵਾਉਂਦੇ ਪਏ ਹੋ ਸਾਡੇ 'ਚ, ਤੁਸੀਂ ਕਰਦੇ ਪਏ ਹੋ। ਤੁਹਾਡਾ ਮਤਲਬ ਹੀ ਨਹੀਂ ਸਾਡੇ 'ਚ ਇੰਟਰਫੇਅਰ ਕਰਨ ਦਾ। ਅਸੀਂ ਜੋ ਮਰਜ਼ੀ ਕਰੀਏ ਨਾ ਕਰੀਏ, ਸਾਡੀਆਂ ਵੀਡੀਓ ਲੋਕ ਬਹੁਤ ਪਸੰਦ ਕਰਦੇ ਜੇ, ਕਿੱਥੋਂ ਕਿੱਥੋਂ ਸਾਨੂੰ ਆਉਂਦੇ ਜੇ ਮੈਸੇਜ। ਤੁਸੀਂ ਅੱਠ ਲੈ ਕੇ ਫੋਲੋਅਰਸ ਬੈਠੇ ਹੋ।
ਨਾਲੇ
ਮੈਨੂੰ ਤੇ ਇਹ ਗੱਲ ਨਹੀਂ ਸਮਝ ਲੱਗਦੀ, ਸਾਡੇ ਕੋਲ ਤਾਂ ਟਾਈਮ ਨਹੀਂ ਹੁੰਦਾ, ਸ਼ੂਟਿੰਗ 'ਚ ਲੱਗੇ ਰਹੀਦਾ ਆ। ਇਹ ਸੁੱਖਾ ਜੀ ਜਿਹੜੇ ਵੀ ਹੈਗੇ ਆ, ਇਹਨਾਂ ਨੇ ਇੰਨਾ ਟਾਈਮ ਕਿੱਥੋਂ ਕੱਢਿਆ ਵਾ ਇਹੋ
ਕਿੱਥੋਂ ਕੱਢਿਆ?
ਆਹੋ ਵੇਖੋ, ਸਹੀ ਗੱਲ ਆ।
ਜਿਹੇ ਕਮੈਂਟ ਕਰਨ ਲਈ? ਨਾਮ ਤੁਹਾਡਾ ਹਨਾ ਬੰਦਿਆਂ ਵਾਲਾ ਵਾ ਤੇ ਕੰਮ
ਬੰਦਿਆਂ ਵਾਲਾ ਤੇ ਕੰਮ ਤੁਹਾਡੇ ਜਨਾਨੀ ਵਾਲੇ ਆ।
ਓਏ, ਜਨਾਨੀਆਂ ਵੀ ਨੀ ਇਸ ਤਰ੍ਹਾਂ ਦੇ ਕੰਮ ਕਰਦੇ।
<laughs> ਬਟ ਨਹੀਂ, ਬੰਦਾ ਬੜਾ ਵਿਹਲਾ ਵਾ, ਇਹਦਾ ਤੂੰ ਕੰਮ ਕਰ ਤੇ ਧਿਆਨ ਦੇ ਆਪਣੀ।
ਟਿੱਡੋ।
ਅੱਛਾ,
ਹਾਂ, ਆਪਣਾ ਬਿਜ਼ਨਸ ਗਰੋ ਕਰੋ।
ਹਾਂ,
ਬਿਜ਼ਨਸ ਗਰੋ ਕਰ।
ਤੁਸੀਂ ਕੀ ਇੱਥੇ ਕਮੈਂਟ ਕਰਨ ਦੇ ਜੇ, ਦੱਸੋ?
ਹਾਂ,
ਅੱਛਾ,
ਤੁਸੀਂ ਆਪਣੇ ਚੈਨਲ ਵੱਲ ਵੇਖੋ, ਉਹਨੂੰ ਗਰੋ ਕਰੋ, ਸਾਡੇ ਵੱਲ ਨਾ ਵੇਖੋ।
ਬਿਲਕੁਲ ਸਹੀ।
ਆਪਣੇ ਕੀ ਕਹਿੰਦੇ ਨੇ,
ਫੋਲੋਅਰਸ ਵਧਾ ਆਪਣੇ।
ਹਾਂ,
ਹਾਂ।
ਫੋਲੋਅਰਸ ਨੂੰ ਵਧਾਓ, 7 ਫੋਲੋਅਰਸ ਆ।
ਉਹ ਤਾਂ ਦੂਜਿਆਂ ਨੂੰ ਜੋ ਆਈਡੀਆ ਦੇਣ ਦੇ ਜੇ ਹੈ ਥੂ ਫਲਾਂ ਢੀਂਗ। ਹੁਣ ਮੈਂ ਤੁਹਾਨੂੰ ਕੀ ਕਵਾਂ, ਕਿਉਂਕਿ ਮੈਂ ਮਾਂ ਵੀ ਨਹੀਂ ਕਹਿ ਸਕਦੀ ਤੁਹਾਡੀ ਮੈਂ ਮਾਂ ਆ, ਕਿਉਂਕਿ ਜਿਹੋ ਜਿਹਾ ਤੁਸੀਂ ਲਫ਼ਜ਼ ਵਰਤੇ ਆ ਨਾ ਜਨਾਨੀਆਂ ਵਾਸਤੇ, ਮੇਰਾ ਦਿਲ ਨਹੀਂ ਕਰਦਾ ਤੁਹਾਨੂੰ ਆਪਣਾ ਬੱਚਾ ਕਹਿਣ ਨੂੰ। ਨਹੀਂ ਤਾਂ ਮੈਂ ਅੱਜ ਤੱਕ ਕਦੀ ਕਿਸੇ ਨੂੰ ਮਾੜੀ ਚੰਗੀ ਗੱਲ ਕਹੀ ਨਹੀਂ ਹੈਗੀ। ਬਿਲਕੁਲ ਅਜੇ ਨੇ ਤੇ ਅਰਜੁਨ ਨੇ ਸਹੀ ਗੱਲ ਕਹੀ ਆ ਕਿ ਬੰਦਿਆਂ ਕੋਲ ਤਾਂ ਇੰਨਾ ਟਾਈਮ ਨਹੀਂ ਹੁੰਦਾ। ਆ ਬੱਚੇ ਵੇਖੋ, ਇਹ ਵੀ ਕੰਮ ਕਰਦਾ, ਉਹ ਸਟੱਡੀ ਕਰਦਾ, ਇੰਨਾ ਟਾਈਮ ਨਹੀਂ। ਜਦੋਂ ਫ੍ਰੀ ਹੁੰਦੇ ਨੇ ਉਦੋਂ ਕਹਿੰਦੇ ਨੇ ਕਿ ਆਂਟੀ ਜੀ ਆਪਾਂ ਫ੍ਰੀ, ਆਪਾਂ ਸੀਨ ਕਰਨ ਆਣਾ। ਬਾਕੀ ਭੈਣ ਜੀ, ਜ਼ਿਆਦਾ ਗੱਲਾਂ ਕਰਨ ਦੀ ਜ਼ਰੂਰਤ ਨਹੀਂ ਹੈਗੀ, ਜਿੰਨੀ ਗੱਲ ਕਰਾਂਗੇ ਉਹਦੇ 'ਚ ਐਵੇਂ ਬੇਵਕੂਫੀ ਆ।
ਹਾਂ, ਬਿਲਕੁਲ।
ਹਾਂਜੀ ਕਿਰਨ ਬੇਟਾ, ਹੋ ਗਈ ਸਾਰੀ ਗੱਲ?
ਹਾਂਜੀ, ਹੋ ਗਈ ਜੀ ਸਾਰੀ ਗੱਲ।
ਹਾਂਜੀ, ਜੇ ਤੁਹਾਨੂੰ ਵੀ ਸਮਝ ਲੱਗ ਗਈ ਹੋਵੇ ਤੇ ਠੀਕ ਆ। ਇੱਕ ਗੱਲ ਮੈਂ ਜ਼ਰੂਰ ਕਵਾਂਗੀ, ਜਿਹੜੇ ਭੈਣ ਭਰਾ ਜਾਂ ਜਿਹੜੇ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਨੇ ਕਿ ਮੈਂਬਰ ਖਿੱਚ ਕੇ ਲੈ ਗਈ ਆ, ਬਿਲਕੁਲ ਗਲਤ ਗੱਲ ਆ ਜੀ। ਮੈਂ ਕੋਈ ਮੈਂਬਰ ਨਹੀਂ ਖਿੱਚ ਕੇ ਲੈ ਕੇ ਗਈ। ਅੱਜ ਚਲੋ ਮੈਂਬਰ ਨਹੀਂ ਹੈਗੇ, ਕਿਸੇ ਦਿਨ ਮੈਂ ਲਾਈਵ ਜਾ ਕੇ ਇਹ ਤੁਹਾਨੂੰ ਮੈਂ ਗੱਲ ਕਰਵਾ ਦਾਂਗੀ ਉਹਨਾਂ ਮੈਂਬਰਾਂ ਦੇ ਨਾਲ। ਮੈਂ ਕਿਸੇ ਵੀ ਮੈਂਬਰ ਨੂੰ ਇੱਕ ਵਾਰੀ ਨਹੀਂ ਕਿਹਾ ਕਿ ਤੁਸੀਂ ਮੇਰੇ ਕੋਲ ਆਓ, ਉਹ ਆਪਣੇ ਆਪ ਆਏ ਆ। ਨਾ ਮੈਂ ਕਿਹਾ ਹੈ, ਨਾ ਮੈਂ ਗਾਂਹ ਕਹਿਣਾ ਹੈਗਾ। ਇਹ ਜਿਹੜੀਆਂ ਤੁਸੀਂ ਆਪਸੀ ਦਿਮਾਗ ਨਾਲ ਗੱਲਾਂ ਕਰਦੇ ਨੇ ਕਿ ਉਹਦੇ ਮੈਂਬਰ ਉਹ ਖਿੱਚ ਕੇ ਲੈ ਗਈ ਤੇ ਉਹਦੇ ਮੈਂਬਰ ਉਹ ਖਿੱਚ ਕੇ ਲੈ ਗਈ, ਇਹ ਗੱਲ ਬਿਲਕੁਲ ਗਲਤ ਹੈ ਜੀ।
ਭੈਣ ਜੀ, ਇਹਨਾਂ ਨੂੰ ਇੰਨੀ ਗੱਲ ਦੱਸਣ ਦੀ ਕੋਈ ਲੋੜ ਹੀ ਨਹੀਂ। ਜਿਹੜੇ ਵੀ ਮੈਂਬਰ ਸਾਡੇ ਕੋਲ ਆਏ ਆ, ਉਹਨਾਂ ਨੇ ਕਿੰਨੀ ਵਾਰੀ ਇਹ ਗੱਲ ਕਲੀਅਰ ਕੀਤੀ, ਲਾਈਵ ਹੋ ਕੇ ਵੀ ਕੀਤੀ ਹੈ ਕਿ ਅਸੀਂ ਆਪਣੀ ਮਰਜ਼ੀ ਨਾਲ ਆਏ ਹਾਂ, ਸਾਨੂੰ ਕਿਸੇ ਨੇ ਫੋਰਸ ਨਹੀਂ ਕੀਤਾ ਇੱਥੇ ਆਉਣ ਲਈ।
ਬਿਲਕੁਲ ਸਹੀ ਗੱਲ ਭੈਣ ਜੀ, ਕਈ ਵਾਰੀ ਉਹਨਾਂ ਨੇ ਕਿਹਾ ਕਿ ਆਪਾਂ ਆਪਣੀ ਮਰਜ਼ੀ ਨਾਲ ਆਏ ਆ।
ਮਰਜ਼ੀ ਨਾਲ ਆਏ, ਲਾਈਵ ਹੋ ਕੇ ਉਹਨਾਂ ਨੇ ਕੀਤਾ ਵਾ।
ਹਾਂਜੀ।
ਹਾਂ ਤੇ
ਉਦੋਂ ਹੋ ਸਕਦਾ ਉਹ ਜਿਹਨੇ ਕਮੈਂਟ ਕੀਤਾ ਉਹ ਸੁੱਤਾ ਹੋਵੇ।
ਆਹੋ, ਇਹ ਵੀ ਹੋ। ਤੇ ਵੈਸੇ ਮੈਂ ਇਹਨਾਂ ਨੂੰ ਸੁਜੈਸਟ ਦਿਆਂਗੀ ਇੱਕ, ਤੁਸੀਂ ਸਾਡੇ ਵੱਲ ਘੱਟ ਵੇਖੋ ਤੇ ਆਪਣੇ ਚੈਨਲ ਵੱਲ ਧਿਆਨ ਦਿਓ।
ਹੁਣ ਜਾ।
ਕਿਉਂ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਪਏ ਹੋ?
ਬਿਲਕੁਲ ਜੀ। ਬਿਲਕੁਲ ਜੀ, ਫਾਲਤੂ ਗੱਲਾਂ ਤੇ ਫਾਲਤੂ ਮੈਨੂੰ ਮੈਸੇਜ ਕਰਨ ਦੀ ਬਿਲਕੁਲ ਲੋੜ ਨਹੀਂ ਆ।
ਹਾਂ ਹਾਂ,
ਅੱਜ ਤੋਂ ਬਾਅਦ ਜਿਹਦਾ ਵੀ ਮੈਨੂੰ ਇਸ ਤਰ੍ਹਾਂ ਦਾ ਮੈਸੇਜ ਆਇਆ ਨਾ, ਉਹਦੇ ਖਿਲਾਫ ਕੰਪਲੇਂਟ ਵੀ ਹੁੰਦੀ ਆ ਤੇ ਉਹ ਮੈਂ ਕਰਵਾ ਸਕਦੀ ਆ। ਤੇ ਚਲੋ ਜੀ, ਬਾਕੀ ਜਿਹੜੇ ਸਾਡੇ ਸਬਸਕ੍ਰਾਈਬਰ ਆ 50,000 ਹੋਣ ਵਾਲੇ ਆ ਜਲਦੀ ਹੀ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹਾਂਗੀ ਕਿ ਜਿਹੜੇ ਸਾਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਨੇ।
ਪਿਆਰ ਦਿੱਤਾ ਉਹਨਾਂ ਨੇ, ਹਾਂ।
ਤੇ ਜਲਦੀ ਜਲਦੀ 50K ਤੋਂ ਵੀ ਜ਼ਿਆਦਾ ਸਾਡੇ ਕਰ ਦੋ, ਤਾਂ ਕਿ ਆਪਾਂ ਬਿਗ ਪਾਰਟੀ ਕਰੀਏ ਤੇ ਤੁਹਾਨੂੰ ਵੀ ਇਨਵਾਈਟ ਕਰੀਏ, ਕਿਉਂਕਿ ਹੁਣ ਸਾਰੇ ਸ਼ੋਅ ਹੋ ਜਾਂਦੇ ਆ ਵੀ ਕਿ ਕਿਹੜੇ ਕਿਹੜੇ ਕੀ ਕਹਿੰਦੇ ਸਬਸਕ੍ਰਾਈਬਰ ਸਾਡੇ ਨਾਲ ਐਡ ਹੈਗੇ ਆ।
ਕਿਉਂ ਨਹੀਂ, ਹਾਂ
ਹੁਣ YouTube ਨੇ ਇੱਕ ਕਰਤਾ ਕਿ ਸਾਰੇ ਸਬਸਕ੍ਰਾਈਬਰ ਸਾਨੂੰ ਸ਼ੋਅ ਹੋ ਜਾਂਦੇ ਆ। ਤੇ ਚਲੋ ਜੀ, ਸਾਰਿਆਂ ਨੂੰ ਦਿਲੋਂ ਪਿਆਰ, ਹੱਸਦੇ ਵਸਦੇ ਰਹੋ ਤੇ ਆਪਣੇ ਮਨ ਦੇ ਵਿੱਚ ਦੂਸਰਿਆਂ ਲਈ ਨਫ਼ਰਤ ਪੈਦਾ ਨਾ ਕਰੋ।
ਹਾਂ, ਨਾ ਕਰੋ, ਨਾ ਘੋਲੋ।
ਨਾ ਕਰੋ ਜੀ, ਜ਼ਹਿਰ ਨਾ ਕਰੋ। ਹਾਂਜੀ, ਨਾ ਕਰੋ।
ਤੇ ਤੁਸੀਂ ਇਹ ਸੋਚੋ, 8 ਫੋਲੋਅਰ ਲੈ ਕੇ ਤੂੰ ਕਦੋਂ ਮੰਜ਼ਿਲ ਤੇ ਪਹੁੰਚਣਾ? ਇਹਨਾਂ ਗੱਲਾਂ ਨੂੰ ਛੱਡ ਦਿਓ, ਇੱਧਰ ਉੱਧਰ ਦੀਆਂ। ਤੇ ਹੋਰ ਕੀ, ਕਿੱਥੇ
ਚਲੋ ਜੀ,
ਚਲੋ।
ਪਹੁੰਚਣਾ ਤੇ ਕਦੋਂ ਪਹੁੰਚਣਾ?
ਚਲੋ, thank you ਸੋ ਮਚ ਜੀ।
ਸਾਡੇ ਵੱਲ ਨਾ ਵੇਖੋ।